ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਇਮਲੀ ਵਾਲੀ ਕੜੀ, ਵਿੱਚ ਪਾਵਾਂਗੇ ਆਪਾਂ ਪਕੌੜੇ, ਜਿਹੜੀ ਕਿ ਅਸੀਂ ਬਹੁਤ ਹੀ ਸਵਾਦ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਕੜੀ ਨੂੰ ਬਣਾਉਣ ਵਾਸਤੇ ਆਪਾਂ ਨੇ 50 ਗ੍ਰਾਮ ਇਮਲੀ ਲਈ ਹੈ, ਇੱਕ ਕੌਲੀ ਲਈ ਹੈ ਅਸੀਂ ਬੇਸਣ ਦੀ। ਉਹਦੇ ਹਿਸਾਬ ਦੇ ਨਾਲ ਹੀ ਜਿਹੜੀ ਆਪਾਂ ਨੇ ਇਮਲੀ ਲਈ ਹੈ। ਇਮਲੀ ਅਸੀਂ 1 ਘੰਟਾ ਪਹਿਲਾਂ ਜਿਹੜੀ ਭਿਉਂਤੀ। 50 ਗ੍ਰਾਮ ਇਮਲੀ ਨੂੰ ਅਸੀਂ ਇੱਕ ਗਲਾਸ ਗਰਮ ਪਾਣੀ ਦੇ ਵਿੱਚ ਜਿਹੜਾ ਭਿਉਂਤਾ, ਕਿਉਂਕਿ ਜਦੋਂ ਆਪਾਂ ਨੇ ਇਹਨੂੰ ਮਲਣਾ, ਇਹਦਾ ਜਿਹੜੀ ਆਪਾਂ ਨੇ ਖਟਾਸ, ਜਿਹੜਾ ਖੱਟਾ ਪਾਣੀ ਹੈ, ਉਹ ਆਪਾਂ ਨੇ ਅਲੱਗ ਕਰਨਾ ਅਤੇ ਜਿਹੜੀਆਂ ਇਹਦੇ ਵਿੱਚ ਗਿਟਕਾਂ, ਗੁਠਲੀਆਂ, ਉਹ ਆਪਾਂ ਨੇ ਅਲੱਗ ਕਰ ਦੇਣੀਆਂ। 1 ਘੰਟੇ ਹੋ ਗਿਆ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਚਮਚ ਦੇ ਨਾਲ ਜਿਹੜਾ ਮਿਕਸ ਕਰ ਦਿੰਨੇ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਪਕੌੜੇ। ਪਕੌੜੇ ਆ ਜਿਹੜੇ ਆਪਾਂ ਬੇਸਣ ਦੇ ਬਣਾ ਕੇ ਤਿਆਰ ਕਰਨੇ ਆ ਅਤੇ ਬਹੁਤ ਹੀ ਸੌਖੇ ਢੰਗ ਦੇ ਨਾਲ ਆਪਾਂ ਬਣਾਵਾਂਗੇ। ਇਮਲੀ ਹੈ ਜਿਹੜੀ ਆਪਾਂ ਨੇ ਚੰਗੀ ਤਰ੍ਹਾਂ ਚਮਚ ਦੇ ਨਾਲ ਮਿਕਸ ਕਰ ਦੇਣੀ ਹੈ। ਪਹਿਲਾਂ ਆਪਾਂ ਪਕੌੜੇ ਜਦੋਂ ਬਣਾਉਣੇ ਆ, ਪੌਣੀ ਇੱਕ ਕੌਲੀ ਜਿਹੜੀ ਆਪਾਂ ਬੇਸਣ ਦੀ ਲਈ, ਅੱਧਾ ਚਮਚ ਮਿਰਚ ਪਾਊਡਰ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਨਮਕ, ਅੱਧਾ ਚਮਚ ਕਸੂਰੀ ਮੇਥੀ, ਚਮਚ ਦਾ ਚੌਥਾ ਹਿੱਸਾ ਮਿੱਠਾ ਸੋਡਾ। ਅਤੇ ਆਪਾਂ ਨੇ ਹੁਣ ਜਦੋਂ ਇਹ ਬੇਸਣ ਘੋਲਣਾ, ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਜਿਹੜਾ ਪਾਣੀ ਉਹ ਇਮਲੀ ਦਾ ਪਾ ਕੇ ਹੀ ਮਿਕਸ ਕਰਨਾ। ਅਤੇ ਆਪਾਂ ਇਹਨੂੰ ਲਗਾਤਾਰ 5 ਮਿੰਟ ਆਪਾਂ ਨੇ ਇੱਕੋ ਸ਼ੇਪ ਦੇ ਵਿੱਚ ਇਹਨੂੰ ਘੁਮਾਉਣਾ ਹੈ, ਤਾਂ ਕਿ ਜਿਹੜਾ ਇਹ ਪੂਰੀ ਤਰ੍ਹਾਂ ਸਾਡਾ ਬੇਸਣ ਬਣ ਕੇ ਤਿਆਰ ਹੋ ਜਾਵੇ। ਜਿਹੜੇ ਪਕੌੜੇ ਆ ਉਹ ਬਣ ਕੇ ਵਧੀਆ ਤਿਆਰ ਹੋਣਗੇ। ਇਹਨੂੰ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਜਿਹੜੀ ਬੇਸਣ ਦੀ ਲਵਾਂਗੇ ਅਤੇ ਜਿਹੜੀ ਕੜੀ ਆ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਊਗੀ ਅਤੇ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਆਪਾਂ ਦੇਖੋ ਕੜੀ ਦਹੀਂ ਵਿੱਚ ਵੀ ਬਣਾਉਂਦੇ ਹਾਂ, ਜਿਹੜੀ ਇਮਲੀ ਦੀ ਕੜੀ ਆ ਉਹ ਵੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜਦੋਂ ਆਪਾਂ ਬਾਹਰ ਲੰਗਰਾਂ ਦੇ ਵਿੱਚ ਕਿਤੇ ਵੀ ਜਾਂਦੇ ਹਾਂ, ਹੋਟਲਾਂ ਦੇ ਵਿੱਚ ਕਿਤੇ ਵੀ ਆਪਾਂ ਜਾਂਦੇ ਹਾਂ, ਜ਼ਿਆਦਾਤਰ ਜਿਹੜੀ ਕੜੀ ਆ ਉਹ ਹੁੰਦੀ ਹੈ ਇਮਲੀ ਦੀ। ਹਾਂਜੀ, ਅਸੀਂ ਮਿਕਸੀ ਦੇ ਜੱਗ ਲਿਆ, ਉਹਦੇ ਵਿੱਚ ਇੱਕ ਕੌਲੀ ਜਿਹੜੀ ਆਪਾਂ ਬੇਸਣ ਦੀ ਪਾਤੀ ਅਤੇ ਜਿਹੜਾ ਆਪਣੇ ਪਕੌੜਿਆਂ ਦਾ ਬੇਸਣ ਉਹ ਆਪਾਂ ਨੇ ਸਾਈਡ 'ਤੇ ਰੱਖਤਾ ਘੋਲ ਕੇ, ਅਤੇ ਇੱਕ ਪਾਸੇ ਜਿਹੜਾ ਆਪਾਂ ਮਿਕਸ ਕਰ ਦਈਏ ਬੇਸਣ। ਬੇਸਣ ਅਸੀਂ ਇੱਕ ਕੌਲੀ ਲਈ ਹੈ, ਉਹਨੂੰ ਮਿਕਸੀ ਦੇ ਜੱਗ ਦੇ ਵਿੱਚ ਪਾ ਲਿਆ ਅਤੇ ਜਿਹੜੀ ਇਮਲੀ ਉਹ ਪੁਣ ਪੁਣ ਕੇ ਆਪਾਂ ਨੇ ਜਿਹੜੀ ਸਾਰੀ ਇਮਲੀ ਹੈ ਦੋ ਵਾਰੀ ਆਪਾਂ ਨੇ ਇਹ ਪਾਣੀਆਂ 'ਚ ਧੋ ਲੈਣੀ ਹੈ ਅਤੇ ਆਪਾਂ ਨੇ ਇਹ ਬੇਸਣ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਲੈਣੀ ਹੈ। ਇਹ ਕੜੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹਦੇ ਵਿੱਚ ਜਿਹੜਾ ਨੂਣ ਮਿਰਚ ਆ ਉਹ ਆਪਾਂ ਥੋੜ੍ਹਾ ਜਿਹਾ ਤੇਜ਼ ਪਾਵਾਂਗੇ ਅਤੇ ਬਣ ਕੇ ਇਹ ਕੜੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ।
ਹਾਂਜੀ, ਹੁਣ ਆਪਾਂ ਨੇ ਦੇਖੋ ਇਮਲੀ ਨੂੰ, ਸਾਰੀ ਇਮਲੀ ਨੂੰ ਦੋ ਵਾਰੀ ਦੋ ਪਾਣੀਆਂ ਦੇ ਵਿੱਚ ਆਪਾਂ ਧੋ ਲਿਆ। ਇਹਦੇ ਜਿਹੜਾ ਖਟਾਸ ਆਪਾਂ ਨੇ ਉਹ ਪਾਣੀ ਦੇ ਵਿੱਚ ਕੱਢ ਲਈ ਤੇ ਬਾਕੀ ਜਿਹੜੀਆਂ ਗਿਟਕਾਂ ਉਹ ਆਪਾਂ ਨੇ ਕੱਢ ਦੇਣੀਆਂ। ਹਾਂਜੀ, ਇੱਕ ਬੜਾ ਚਮਚ ਪਾਇਆ ਅਸੀਂ ਹਲਦੀ ਪਾਊਡਰ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ, ਕਿਉਂਕਿ ਜਦੋਂ ਆਪਾਂ ਮਧਾਣੀ ਦੇ ਨਾਲ ਮਿਕਸ ਕਰਦੇ ਹਾਂ ਤੇ ਥੋੜ੍ਹਾ ਜਿਹਾ ਟਾਈਮ ਵੀ ਲੱਗਦਾ, ਤੇ ਮਿਕਸੀ ਦੇ ਵਿੱਚ ਅਸੀਂ ਆਸਾਨੀ ਦੇ ਨਾਲ ਦੇਖੋ ਤਿਆਰ ਕਰ ਲਿਆ। ਦੇਖੋ ਜਿਹੜਾ ਸਾਡਾ ਬੇਸਣ ਆ ਘੁਲ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰੱਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੈਨ ਲਿਆ। ਪੈਨ ਦੇ ਵਿੱਚ ਆਪਾਂ ਤੇਲ ਓਨਾ ਕੁ ਹੀ ਪਾਉਣਾ ਹੈ ਵੀ ਜਿਹਦੇ ਵਿੱਚ ਪਕੌੜੇ ਪੂਰੀ ਤਰ੍ਹਾਂ ਨਾ ਡੁੱਬਣ। ਬਹੁਤ ਘੱਟ ਤੇਲ ਆਪਾਂ ਨੇ ਪਾਉਣਾ। ਤੇ ਜਦੋਂ ਪਾਉਣਾ ਹੈ, ਜੇ ਕਿ ਜਦੋਂ ਆਪਾਂ ਪਕੌੜੇ ਬਣਾਉਂਦੇ ਹਾਂ, ਜਿਹੜੀ ਉਹਨਾਂ ਦੀ ਸਾਈਡ ਤੇ ਪੂੰਛ ਜਿਹੀ ਨਿਕਲ ਆਉਂਦੀ ਹੈ, ਉਹ ਜਿਹੜੀ ਨਾ ਨਿਕਲੇ। ਉਹ ਤਾਂ ਨਿਕਲਦੀ ਹੈ ਜੇ ਸਾਡਾ ਤੇਲ ਜ਼ਿਆਦਾ। ਹੁਣ ਆਪਾਂ ਤੇਲ ਜਿਹੜਾ ਉਹ ਘੱਟ ਪਾਇਆ ਤੇ ਇੱਕ ਇੱਕ ਕਰਕੇ ਆਪਾਂ ਨੇ ਪਕੌੜਿਆਂ ਨੂੰ ਇਸ ਤਰ੍ਹਾਂ ਪਾ ਦੇਵਾਂਗੇ। ਇਹ ਪਕੌੜੇ ਆ ਜਿਹੜੇ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੇ ਆ, ਤੇ ਆਪਾਂ ਇਹਨੂੰ 2-3 ਵਾਰੀ ਜਿਹੜੇ ਕਰਕੇ ਬਣਾਵਾਂਗੇ। ਹੁਣ ਆਪਾਂ ਇਹਨਾਂ ਨੂੰ ਥੱਲ ਬਥੱਲ ਜਿਹੜਾ ਉਲਟ ਪੁਲਟ ਕਰ ਦੇਵਾਂਗੇ। ਦੇਖੋ, ਪਕੌੜੇ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਬਿਲਕੁਲ ਗੋਲ ਸ਼ੇਪ ਦੇ ਵਿੱਚ ਜਿਹੜੇ ਸਾਡੇ ਪਕੌੜੇ ਬੇਸਣ ਦੇ ਬਣ ਕੇ ਤਿਆਰ ਹੋਏ ਆ। ਆਪਾਂ ਨੇ ਐਸੇ ਤਰ੍ਹਾਂ ਹੀ ਜਿਹੜੇ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲੈਣੇ ਆ। ਹਾਂਜੀ, ਦੇਖੋ ਹੁਣ ਪਕੌੜਿਆਂ ਦਾ ਜਿਹੜਾ ਆਪਣੇ ਉਲਟ ਪੁਲਟ ਕਰਤੇ ਤੇ ਦੇਖੋ ਜਿਹੜਾ ਇਹਨਾਂ ਦਾ ਕਲਰ ਆ ਉਹ ਬਦਲ ਗਿਆ। ਐਸੇ ਤਰ੍ਹਾਂ ਆਪਾਂ ਨੇ ਸਾਰੇ ਪਕੌੜੇ ਤਿਆਰ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲਏ। ਆਪਾਂ ਨੇ ਸਮਾਨ ਤਿਆਰ ਕਰ ਲਿਆ। 4 ਪਿਆਜ਼, ਨਾਲ ਪਾਈ ਨੀ ਆਪਾਂ ਨੇ ਮੇਥੀ, ਹਿੰਗ, ਸਾਬਤਾ ਜੀਰਾ, ਸਾਬਤਾ ਧਨੀਆ, ਕਾਲੀ ਮਿਰਚ ਤੇ ਸੁੱਕਾ ਮੇਥੀ ਦਾਣੇ ਤੇ ਬਾਕੀ ਜਿਹੜੇ ਸੁੱਕੇ ਮਸਾਲੇ ਆਪਾਂ ਨੇ ਉਹ ਸਾਰੇ ਤਿਆਰ ਕਰ ਲਏ। ਦੇਖੋ ਜਿਹੜੇ ਸਾਡੇ ਪਕੌੜੇ ਆ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਆ। ਅਦਰਕ ਲਸਣ ਦਾ ਪੇਸਟ ਬਣਾਵਾਂਗੇ। ਹਰੀ ਮਿਰਚ ਨੂੰ ਆਪਾਂ ਚੀਰ ਲਾ ਕੇ ਐਵੇਂ ਭੁੰਨਾਂਗੇ ਮਸਾਲੇ ਦੇ ਵਿੱਚ। ਤੇ 4 ਅਸੀਂ ਪਿਆਜ਼ ਲਏ ਆ। 2 ਪਿਆਜ਼ਾਂ ਨੂੰ ਅਸੀਂ ਲੰਬੀ ਸ਼ੇਪ ਦੇ ਵਿੱਚ ਕੱਟ ਕੇ ਉਬਲਦੇ ਹੋਈ ਕੜ੍ਹੀ ਦੇ ਵਿੱਚ ਪਾਵਾਂਗੇ ਤੇ 2 ਪਿਆਜ਼ਾਂ ਨੂੰ ਆਪਾਂ ਬਰੀਕ ਕੱਟਾਂਗੇ, ਉਹ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਇਹ ਜਿਹੜੀ ਸਰਦੀ ਦੀ ਕੜ੍ਹੀ ਹੈ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹ ਮੇਥੀ ਦੀ ਸਰਦੀ ਵਾਲੀ ਕੜ੍ਹੀ ਆਪਾਂ ਬਣਾ ਕੇ ਜਿਹੜੀ ਤਿਆਰ ਕਰਨੀ ਹੈ, ਬਣ ਕੇ ਬਹੁਤ ਹੀ ਜਿਹੜੀ ਸਵਾਦ ਤਿਆਰ ਹੁੰਦੀ ਹੈ। ਹਾਂਜੀ, ਪਕੌੜਿਆਂ ਦਾ ਜਿਹੜਾ ਸਾਡਾ ਬਚਿਆ ਹੋਇਆ ਤੇਲ ਹੈ, ਇਹਦੇ ਵਿੱਚ ਹੀ ਜਿਹੜਾ ਆਪਾਂ ਨੇ ਤੜਕਾ ਲਾ ਲੈਣਾ। ਤੇਲ ਅਸੀਂ ਦੂਜੀ ਵਾਰੀ ਗਰਮ ਕਰ ਲਿਆ। ਹਿੰਗ, ਜੀਰਾ, ਮੇਥੇ, ਕਾਲੀ ਮਿਰਚ ਸਾਬਤਾ ਧਨੀਆ, ਇਹ ਸਾਰੇ ਸਮਾਨ ਆਪਾਂ ਸਾਬਤੇ ਹੀ ਆ ਜਿਹੜੇ ਉਹ ਸੁੱਕੇ ਮਸਾਲੇ ਭੁੰਨ ਲੈਣੇ ਆ। ਇਹਦੇ ਨਾਲ ਜਿਹੜੀ ਕੜੀ ਹੈ ਉਹ ਸਾਡੀ ਬਣ ਕੇ ਬਹੁਤ ਹੀ ਜ਼ਿਆਦਾ ਸਵਾਦ ਤਿਆਰ ਹੋਊਗੀ। ਅਤੇ ਅਦਰਕ ਅਤੇ ਲਸਣ ਦਾ ਜਿਹੜਾ ਪੇਸਟ ਆ ਉਹ ਆਪਾਂ ਜ਼ਿਆਦਾ ਪਾਇਆ। ਕੜੀ ਦੇ ਵਿੱਚ ਹਮੇਸ਼ਾ ਹੀ ਅਦਰਕ ਲਸਣ ਆ ਜਿਹੜਾ ਉਹ ਜ਼ਿਆਦਾ ਪੈਂਦਾ। ਇਹ ਜਿਹੜਾ ਆਪਾਂ ਨੇ ਪੇਸਟ ਬਣਾ ਲਿਆ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਾਂਜੀ, ਲਸਣ ਅਦਰਕ ਬਰਾਊਨ ਹੋ ਗਿਆ, ਨਾਲ ਪਾਏ ਆਪਾਂ ਨੇ ਪਿਆਜ਼। ਦੋ ਪਿਆਜ਼ਾਂ ਨੂੰ ਆਪਾਂ ਨੇ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਅਤੇ ਉਹਨੂੰ ਆਪਾਂ ਕਰਦੇ ਹਾਂ ਹਲਕਾ ਜਿਹਾ ਬਰਾਊਨ। ਹਾਂਜੀ, ਦੇਖੋ ਲਸਣ ਪਿਆਜ਼ ਸਾਡੇ ਬਰਾਊਨ ਹੋ ਗਏ, ਨਾਲ ਪਾਈ ਅਸੀਂ 1 ਚਮਚ ਦੇਗੀ ਮਿਰਚ ਦਾ ਚਮਚਾ। ਇਹਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਇਹ ਜਿਹੜੀ ਸਾਡੀ ਕੜੀ ਆ ਉਹ ਥੋੜ੍ਹੀ ਜਿਹੀ ਡਾਰਕ ਕਲਰ ਦੇਵੇ। ਅਤੇ ਨਾਲ ਪਾਇਆ ਲਾਲ ਮਿਰਚ ਪਾਊਡਰ 1 ਚਮਚ, ਆਪਾਂ ਨੇ ਹਰੀ ਮਿਰਚ ਨਹੀਂ ਪਾਈ। ਹਰੀ ਮਿਰਚ ਆਪਾਂ 3 ਪਾਈ, ਉਹ ਫਲੇਵਰ ਵਾਸਤੇ ਆਪਾਂ ਪਾਈ ਹੈ। ਅਤੇ ਨਾਲ ਪਾਤੀ ਆਪਾਂ ਨੇ ਮਿਰਚ, ਉਹਨੂੰ ਵੀ ਭੁੰਨ ਲੈਣਾ। ਇਹ ਕੜੀ ਹੈ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਅਤੇ ਹੁਣ ਪਾ ਦੇਵਾਂਗੇ ਆਪਾਂ ਬੇਸਣ। ਬੇਸਣ ਜਿਹੜਾ ਆਪਾਂ ਮਿਕਸ ਕਰਕੇ ਰੱਖਿਆ ਤਾਂ ਉਹ ਬੇਸਣ ਆਪਾਂ ਪਾ ਦੇਵਾਂਗੇ ਅਤੇ ਆਪਾਂ ਨਾਲ ਦੀ ਨਾਲ ਹੀ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਦੋਂ ਵੀ ਆਪਾਂ ਰਿੱਝਦੀ ਕੜੀ ਦੇ ਵਿੱਚ ਪਾਣੀ ਪਾਉਣਾ, ਉਹ ਆਪਾਂ ਨੇ ਗਰਮ ਕਰਕੇ ਹੀ ਪਾਉਣਾ। ਹੁਣ ਆਪਾਂ ਜੱਗ ਨੂੰ ਧੋ ਕੇ ਜਿਹੜਾ ਪਾਉਂਦੇ ਹਾਂ, 1 ਗਲਾਸ ਪਾਣੀ ਦਾ ਆਪਾਂ ਹੋਰ ਪਾਉਂਦੇ ਹਾਂ, ਤਾਜ਼ੇ ਪਾਣੀ ਦਾ ਜੱਗ ਪਾਵਾਂਗੇ ਆਪਾਂ। ਹੁਣ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਗੈਸ ਜਿਹੜਾ ਆਪਾਂ ਨੇ ਤੇਜ਼ ਕਰ ਲਿਆ। ਪਹਿਲਾਂ ਆਪਾਂ ਗੈਸ ਸਿਮ 'ਤੇ ਤਾਂ, ਕਿਉਂਕਿ ਜਦੋਂ ਆਪਾਂ ਸੁੱਕੇ ਮਸਾਲੇ ਪਾਉਂਦੇ ਹਾਂ ਫਿਰ ਉਹ ਜਲ ਜਾਂਦੇ, ਇਸ ਕਰਕੇ ਅਸੀਂ ਜਿਹੜੇ ਗੈਸ ਤਾਂ ਉਹ ਸਿਮ 'ਤੇ ਕਰਿਆ ਹੋਇਆ ਤਾਂ। ਹੁਣ ਦੇਖੋ ਬੇਸਣ ਆ ਜਿਹੜਾ ਕਿੰਨਾ ਜਿਹੜਾ ਫੁੱਲ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਗਰਮ ਕਰਕੇ। ਪਾਣੀ ਜਦੋਂ ਵੀ ਆਪਾਂ ਨੇ ਰਿੱਝਦੀ ਕੜੀ ਦੇ ਵਿੱਚ ਪਾਉਣਾ ਹੈ, ਲੋੜ ਦੇ ਅਨੁਸਾਰ ਪਾਉਣਾ ਅਤੇ ਆਪਾਂ ਨੇ ਤੇਜ਼ ਜ਼ਿਆਦਾ ਗਰਮ ਕਰਕੇ ਹੀ ਪਾਣੀ ਪਾਉਣਾ। ਠੰਡਾ ਪਾਣੀ ਜਿਹੜਾ ਆਪਾਂ ਨੇ ਬਿਲਕੁਲ ਨਹੀਂ ਪਾਉਣਾ। ਅਤੇ ਹੁਣ ਆਪਾਂ ਪਾਣੀ ਨੂੰ ਪੂਰੀ ਤਰ੍ਹਾਂ ਕਰ ਦੇਵਾਂਗੇ ਮਿਕਸ। ਦੇਖੋ ਪਾਣੀ ਆਪਾਂ ਨੇ ਗਰਮ ਪਾਇਆ, ਕੜੀ ਨਾਲ ਦੀ ਨਾਲ ਹੀ ਜਿਹੜੀ ਕੜਨ ਲੱਗ ਗਈ। 1 ਘੰਟਾ ਜਿਹੜੀ ਕੜੀ ਉਹ ਤੜਕਾ ਲਾਉਣ ਤੋਂ ਬਾਅਦ ਉਹ ਕੱਢਦੀ ਹੈ। ਅਤੇ ਨਾਲ ਪਾਵਾਂਗੇ ਆਪਾਂ ਮੇਥੀ। ਹਰੀ ਮੇਥੀ ਹੈ ਜਿਹੜੀ ਆਪਾਂ 100 ਗ੍ਰਾਮ ਲਈ ਹੈ ਅਤੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਛੋਟੇ ਪੀਸਾਂ ਦੇ ਵਿੱਚ ਬਰੀਕ ਬਰੀਕ ਜਿਹੜਾ ਉਹ ਕੱਟ ਲਿਆ ਅਤੇ ਮੇਥੀ ਨੂੰ ਵੀ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਤੇ ਹੁਣ ਆਪਾਂ ਪਾਵਾਂਗੇ ਨਾਲ ਪਿਆਜ਼। ਪਿਆਜ਼ ਆਪਾਂ ਨੇ ਲੰਬੇ ਸ਼ੇਪ ਦੇ ਵਿੱਚ ਜਿਹੜੇ ਕੱਟੇ ਤੇ ਉਹ ਆਪਾਂ ਰਿੱਝਦੀ ਕੜੀ ਦੇ ਵਿੱਚ ਪਾ ਦੇਣੇ ਆ। ਇਹਦੇ ਨਾਲ ਇੱਕ ਤਾਂ ਸਾਡੀ ਜਿਹੜੀ ਕੜੀ ਦਾ ਸਵਾਦ ਵੱਧਦਾ ਤੇ ਕੜੀ ਹੈ ਜਿਹੜੀ ਉਹ ਗਾੜੀ ਹੋ ਜਾਂਦੀ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਵਾਂਗੇ। 1 ਘੰਟਾ ਜਿਹੜੀ ਕੜੀ ਨੂੰ ਆਪਾਂ ਕਾੜਾਂਗੇ। ਕੜੀ ਨੂੰ ਪੂਰੀ ਤਰ੍ਹਾਂ ਆਪਾਂ ਨੇ ਢੱਕਣਾ ਨਹੀਂ, ਨਹੀਂ ਤਾਂ ਉਹ ਜਿਹੜੀ ਕੜੀ ਆ ਫਿਰ ਪੈਨ ਚੋਂ ਬਾਹਰ ਆ ਜੂਗੀ। ਜਿਹੜਾ ਨਮਕ ਹੈ, ਨਮਕ ਵੀ ਕੜੀ ਦੇ ਵਿੱਚ ਜ਼ਿਆਦਾ ਪੈਂਦਾ। ਇਹ ਆਪਾਂ ਨੇ ਉਦੋਂ ਪਾਉਣਾ ਹੈ ਜਦੋਂ ਕੜੀ ਸਾਡੀ ਪੂਰੀ ਤਰ੍ਹਾਂ ਕੜਨ ਲੱਗ ਜਾਵੇ। ਕੜੀ ਨੂੰ ਧਰੀ ਨੂੰ ਅੱਧਾ ਘੰਟਾ ਹੋ ਗਿਆ ਹੋਵੇ ਤੇ ਕੜੀ ਕੜ ਰਹੀ ਹੋਵੇ, ਫਿਰ ਆਪਾਂ ਨੇ ਜਿਹੜਾ ਨਮਕ ਪਾਉਣਾ, ਉਹ ਤੋਂ ਪਹਿਲਾਂ ਜਿਹੜਾ ਆਪਾਂ ਨੇ ਨਮਕ ਨਹੀਂ ਪਾਉਣਾ। ਹੁਣ ਆਪਾਂ ਨੇ ਕੜੀ ਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰਤਾ ਤੇ ਆਪਾਂ ਇਹਨੂੰ ਵਿੱਚ ਨੂੰ ਕਈ ਵਾਰੀ ਹਿਲਾ ਲਿਆ। ਨਾਲ ਆਪਾਂ ਇਹਦੇ ਵਿੱਚ 2-3 ਪਾਈ ਹਰੀ ਸੁੱਕੀ ਮਿਰਚ ਤੋੜ ਕੇ ਤੇ ਉਹਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਦੇਖੋ ਹੁਣ ਆਪਾਂ ਦੁਬਾਰਾ ਫੇਰ ਦੇਖਦੇ ਹਾਂ, ਇਹਦੇ ਵਿੱਚ ਜਿਹੜੀ ਸਾਡੀ ਕੜੀ ਆ ਉਹ ਬਣ ਕੇ ਤਿਆਰ ਹੋ ਗਈ। ਆਪਾਂ ਨੇ 1 ਚਮਚ ਪਾਇਆ ਧਨੀਆ ਪਾਊਡਰ। ਧਨੀਆ ਪਾਊਡਰ ਪਾਉਣੇ ਦੇ ਨਾਲ ਜਿਹੜੀ ਕੜੀ ਆ ਉਹਨੇ ਗਾੜੀ ਹੋ ਜਾਣਾ ਤੇ ਸਵਾਦ ਵੀ ਵਧਾਉਂਦੀ ਧਨੀਆ। ਤੇ 1 ਚਮਚ ਪਾਇਆ ਅਸੀਂ ਗਰਮ ਮਸਾਲਾ। ਗਰਮ ਮਸਾਲੇ ਨੂੰ ਵੀ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਇਹ ਸਾਡੀ ਸਰਦੀ ਵਾਲੀ ਜਿਹੜੀ ਕੜੀ ਬਣ ਕੇ ਤਿਆਰ ਹੋਈ ਹੈ। ਹਾਂਜੀ, ਕੜੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਪਾਇਆ ਆਪਾਂ ਨੇ ਹਰਾ ਧਨੀਆ। ਹਰੇ ਧਨੀਏ ਨੂੰ ਵੀ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ, ਕਿਉਂਕਿ ਸਰਦੀ ਦਾ ਮੌਸਮ ਆ, ਮੇਥੀ ਹੈ ਜਿਹੜੀ ਸਰਦੀ ਦੇ ਮੌਸਮ ਵਿੱਚ ਹੀ ਜ਼ਿਆਦਾ ਹੁੰਦੀ ਹੈ। ਇਸ ਕਰਕੇ ਜਿਹੜੀ ਕੜੀ ਮੇਥੀ ਆ ਬਣਾਈ ਆਪਾਂ ਨੇ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਇਮਲੀ ਦੀ ਆਪਾਂ ਨੇ ਇਹ ਕੜੀ ਬਣਾਈ ਹੈ। ਕੜੀ ਸਾਡੀ ਪੂਰੀ ਤਰ੍ਹਾਂ ਬਣ ਕੇ ਜਿਹੜੀ ਤਿਆਰ ਹੋ ਗਈ। ਹੁਣ ਆਪਾਂ ਨੇ ਪਾਤੇ ਨਾਲ ਪਕੌੜੇ। ਪਕੌੜਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਆਪਾਂ ਇਹਨੂੰ 2 ਕੁ ਮਿੰਟ ਜਿਹੜਾ ਸੇਕ ਲਗਵਾਵਾਂਗੇ। ਦੇਖੋ, ਦੇਖਣ ਦੇ ਵਿੱਚ ਕੜੀ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦ ਤਿਆਰ ਹੋਊਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਬਣਾਇਓ ਸਰਦੀ ਦੀ ਕੜੀ ਮੇਥੀ ਵਾਲੀ, ਤੇ ਬਣ ਕੇ ਬਹੁਤ ਹੀ ਵਧੀਆ ਇਹ ਸਾਡੀ ਕੜੀ ਤਿਆਰ ਹੋਈ ਹੈ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ, ਕਿਉਂਕਿ ਇਮਲੀ ਦੀ ਕੜੀ ਹੈ, ਇਹਦਾ ਜਿਹੜਾ ਕਲਰ ਆ ਉਹ ਡਾਰਕ ਹੈ।